ਪਤਾ ਲੱਗ ਜਾਂਦਾ ਕਿ ਫਿਲਮ ਕਿੱਦਾਂ ਦੀ, ਉਹਦਾ ਟ੍ਰੇਲਰ ਦੱਸ ਦਿੰਦਾ।
ਉਹ ਲੁਕਣ ਵਾਲਿਆਂ ਚੋਂ ਨਹੀਂ ਹੈ, ਉਹ ਆਪ ਆ ਕੇ ਸਾਹਮਣੇ ਟੱਕਰ।
ਪਹਿਲਾਂ ਪਿਛਲੀਆਂ ਆਪਾਂ ਮੋੜ ਤੋਂ ਪਿਛਲੀਆਂ ਗੱਲਾਂ ਦੀ ਗੱਲ ਗੱਲ ਕਰੀਏ ਤਾਂ ਤੁਹਾਡੇ ਨਾਮ ਨਾਲ ਇੱਕ ਲੱਗਿਆ ਹੋਇਆ ਐਕਸ਼ਨ ਹੀਰੋ।
ਕੌਣ ਹੈ ਤੂੰ? Blackia.
ਬਟ ਇਹ ਨਹੀਂ, ਐਕਟਰ ਹਰ ਤਰ੍ਹਾਂ ਦਾ ਕਿਰਦਾਰ ਕਰ ਸਕਦਾ। ਆਡੀਅੰਸ ਤੁਹਾਨੂੰ ਕਿਸ ਕਿਰਦਾਰ 'ਚ ਦੇਖਣਾ ਚਾਹੁੰਦੀ ਹੈ, ਇਹ ਜ਼ਿਆਦਾ ਇੰਪੋਰਟੈਂਸ ਇਸ ਗੱਲ ਦੀ ਹੈ।
ਸਤਿ ਸ਼੍ਰੀ ਅਕਾਲ ਜੀ, On Point ਤੇ ਤੁਸੀਂ ਜੁੜੇ ਹੋ ਹਰਜਿੰਦਰ ਸਿੱਧੂ ਨਾਲ ਤੇ ਗੱਲ ਕਰਾਂਗੇ ਅੱਠ ਮਾਰਚ ਨੂੰ ਗਾਮਾ ਬਲੈਕੀਆ ਆ ਰਿਹਾ। ਗਾਮਾ ਬਲੈਕੀਆ ਮਤਲਬ ਕਿ ਬਾਈ ਦੇਵ ਖਰੋੜ ਜੀ।
ਗਾਮੇ ਬਲੈਕੀਏ ਦਾ ਵਾਦਾ ਹੈ।
ਇੱਕਦਮ ਇਤਿਹਾਸਕ ਪਾਤਰ ਤੋਂ ਬਾਅਦ ਫਿਰ ਇੱਕਦਮ ਉਸੇ ਆਪਣੇ ਰੂਪ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਪਿਆਰ ਦਿੱਤਾ, ਭਾਵੇਂ ਉਹ ਡਾਕੂਆਂ ਦਾ ਮੁੰਡਾ ਹੋਵੇ ਤੇ ਭਾਵੇਂ ਬਲੈਕੀਆ ਫਸਟ ਹੋਵੇ, ਤੇ ਗੱਲਬਾਤ ਕਰਾਂਗੇ Blackia to ਦੇ ਵਿੱਚ ਕੀ ਕੁਝ ਨਵਾਂ ਗਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਬਹੁਤ ਵਧੀਆ ਬਾਈ ਜੀ।
ਠੀਕ ਠਾਕ ਹੋ ਜੀ? ਪਿਛਲੀ ਮੂਵੀ ਦੇ ਵਿੱਚ ਅਸੀਂ ਤੁਹਾਨੂੰ ਇੱਕ ਬਹੁਤ ਜ਼ਬਰਦਸਤ ਇਤਿਹਾਸਕ ਕਿਰਦਾਰ ਦੇ ਵਿੱਚ ਦੇਖਿਆ ਕਿਸ਼ਨੇ ਮੋੜ ਦੇ, ਤੇ ਫਿਰ ਦੁਬਾਰੇ ਗਾਮਾ ਬਲੈਕੀਆ, ਤੇ ਹੁਣ ਗਾਮੇ ਬਲੈਕੀਆ ਦੇ ਵਿੱਚ ਕੀ ਲੈ ਕੇ ਆ ਰਹੇ ਹੋ?
ਬਲੈਕੀਆ ਲੈ ਕੇ ਆ ਰਹੇ ਹਾਂ, ਗਾਮਾ ਤਾਂ ਫਿਰ ਉਹ ਬਲੈਕ ਹੀ ਕਰੂਗਾ। ਤਾਂ ਇੱਕ ਚੰਗੀ ਫਿਲਮ ਲੈ ਕੇ ਆ ਰਹੇ ਹਾਂ, ਚੰਗਾ ਸਿਨੇਮਾ ਲੈ ਕੇ ਆ ਰਹੇ ਹਾਂ। ਕੋਸ਼ਿਸ਼ ਸਾਰੀ ਟੀਮ ਨੇ ਮਿਲ ਕੇ ਇਹੀ ਕੀਤੀ ਹੈ ਕਿ ਇੱਕ ਚੰਗੀ ਫਿਲਮ ਬਣਾਈਏ ਔਰ ਬਹੁਤ ਐਫਰਟ ਲੱਗਿਆ, ਟੈਕਨੀਕਲੀ ਫਿਲਮ ਬਹੁਤ ਵਧੀਆ। ਪਤਾ ਲੱਗ ਜਾਂਦਾ ਕਿ ਫਿਲਮ ਕਿੱਦਾਂ ਦੀ, ਉਹਦਾ ਟ੍ਰੇਲਰ ਦੱਸ ਦਿੰਦਾ।
ਹੂੰ
ਔਰ ਟ੍ਰੇਲਰ ਨੂੰ ਬਹੁਤ ਰਿਸਪੌਂਸ ਦਿੱਤਾ ਸਾਰਿਆਂ ਨੇ, ਐਪਰੀਸ਼ੀਏਟ ਬਹੁਤ ਕੀਤਾ। ਬੜੇ ਚੰਗੇ ਚੰਗੇ ਮੈਸੇਜਸ ਲੋਕਾਂ ਦੇ ਆਏ ਕਿ ਇਹ ਨੈਕਸਟ ਲੈਵਲ ਸਿਨੇਮਾ ਹੈ, ਇਹ ਸਿਨੇਮਾ ਥੋੜ੍ਹਾ ਡਿਫਰੈਂਟ ਹੈ। ਅਤੇ ਸਾਡੇ ਜਿੰਨੇ ਵੀ ਗਾਣੇ ਅਸੀਂ ਰਿਲੀਜ਼ ਕੀਤੇ ਆ, ਉਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਰੀਲਸ ਉਹਦੇ ਉੱਤੇ ਬਣੀ ਆ। ਅਤੇ ਹੁਣ ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ, ਉੱਥੇ ਜੋ ਲੋਕਾਂ ਦਾ ਰਿਸਪੌਂਸ ਮਿਲਦਾ, ਜੋ ਪਿਆਰ ਮਿਲ ਰਿਹਾ, ਉਹ ਸੱਚੀ ਲਾਜਵਾਬ ਹੈ। ਉਹਦੇ ਲਈ ਸਾਡੇ ਕੋਲ ਸ਼ਬਦ ਨਹੀਂ ਹੈ। ਸੋ ਇੰਨਾ ਪਿਆਰ ਮਿਲ ਰਿਹਾ, ਪਤਾ ਲੱਗਦਾ ਕਿ ਫਿਲਮ ਦੇਖਣ ਲਈ ਕਿੰਨੇ ਕੁ ਲੋਕ ਐਕਸਾਈਟਡ ਨੇ।
ਪਹਿਲਾਂ ਪਿਛਲੀਆਂ ਆਪਾਂ ਮੋੜ ਤੋਂ ਪਿਛਲੀਆਂ ਗੱਲਾਂ ਦੀ ਗੱਲ ਗੱਲ ਕਰੀਏ ਤਾਂ ਤੁਹਾਡੇ ਨਾਮ ਨਾਲ ਇੱਕ ਲੱਗਿਆ ਹੋਇਆ ਐਕਸ਼ਨ ਹੀਰੋ, ਜੇ ਸਾਰੀਆਂ ਤੁਸੀਂ ਇੱਕ ਡਾਕੂਆਂ ਦਾ ਮੁੰਡਾ ਜਾਂ ਉਸ ਤੋਂ ਬਾਅਦ ਹੋਰ ਹੈ ਨਾ ਸਾਰੀਆਂ ਵੀ ਐਕਸ਼ਨ ਹੀਰੋ ਦੇਵ ਖਰੋੜ ਦਾ ਨਾਮ ਆਪਣੇ ਆਪ ਜ਼ੁਬਾਨ 'ਤੇ ਆ ਜਾਂਦਾ। ਤੇ ਇਤਿਹਾਸਕ ਕਿਰਦਾਰ ਜਦੋਂ ਤੁਸੀਂ ਨਿਭਾਇਆ ਕਿਸ਼ਨੇ ਦਾ, ਤੇ ਉਸ ਤੋਂ ਬਾਅਦ ਇੱਕ ਉਹ ਧਾਰਨਾ ਟੁੱਟੀ ਵੀ ਨਹੀਂ ਐਕਸ਼ਨ ਹੀਰੋ ਨਹੀਂ, ਇੱਕ ਇਤਿਹਾਸ ਨੂੰ ਵੀ ਰਿਪਰੈਜ਼ੈਂਟ ਕਰਦੇ ਨੇ। ਹੁਣ ਫਿਰ ਜਿਹੜਾ ਹੈਗਾ ਇੱਕ ਜਦੋਂ ਆਪਾਂ ਕਿਰਦਾਰ ਚੇਂਜ ਕਰਦੇ ਹਾਂ ਫਿਲਮਾਂ ਦੇ, ਤੇ ਉਦੋਂ ਕਿਤੇ ਨਾ ਕਿਤੇ ਧਾਰਨਾ ਵੀ ਬਦਲਦੀ ਆ।
ਦੇਖੋ, ਐਕਟਰ ਦੀ ਰੇਂਜ ਹੁੰਦੀ ਹੈ ਆਪਣੀ ਆਪਣੀ, ਹਰ ਇੱਕ ਐਕਟਰ ਦੀ। ਮੈਂ ਥੀਏਟਰ ਕੀਤਾ, ਥੀਏਟਰ 'ਤੇ ਮੈਂ ਬਹੁਤ ਤਰ੍ਹਾਂ ਦੇ ਕਿਰਦਾਰ ਜਿਹੜੇ ਨੇ ਸਟੇਜ ਦੇ ਉੱਤੇ ਪਲੇਅ ਕੀਤੇ ਆ। ਸੋ ਕਈ ਵਾਰ ਆਡੀਅੰਸ ਉਹ ਤੋਂ ਡਿਮਾਂਡ ਕਰਦੀ ਹੈ ਕਿ ਤੁਸੀਂ ਇੱਦਾਂ ਦੇ ਕਿਰਦਾਰ 'ਚ ਹੀ ਅਸੀਂ ਤੁਹਾਨੂੰ ਦੇਖਣਾ। ਐਕਸਪੈਰੀਮੈਂਟ ਕੀਤੇ ਆ ਅਸੀਂ ਅਸੀਂ ਕਾਕਾ ਜੀ 'ਚ ਐਕਸਪੈਰੀਮੈਂਟ ਕੀਤਾ ਸੀ, ਬਟ ਕਾਕਾ ਜੀ ਉਸ ਪੱਧਰ 'ਤੇ ਹਿੱਟ ਹੋਈ ਫਿਲਮ, ਬਟ ਉਸ ਪੱਧਰ ਤੱਕ ਹਿੱਟ ਨਹੀਂ ਹੋਈ ਜਿਵੇਂ ਡਾਕੂਆਂ ਦਾ ਮੁੰਡਾ ਹੋਈ। ਤਾਂ ਫਿਰ ਪ੍ਰੋਡਿਊਸਰ ਨੂੰ ਲੱਗਦਾ ਕਿ ਯਾਰ ਦੇਵ ਨੂੰ ਲੋਕ ਸ਼ਾਇਦ ਇਸੇ ਰੋਲ 'ਚ ਪਸੰਦ ਕਰਦੇ ਨੇ, ਡਾਇਰੈਕਟਰ ਨੂੰ ਵੀ ਲੱਗਦਾ ਉੱਦਾਂ ਦੀਆਂ ਕਹਾਣੀਆਂ ਆਫਰ ਹੁੰਦੀਆਂ ਨੇ ਤੁਹਾਨੂੰ। ਬਟ ਇਹ ਨਹੀਂ, ਐਕਟਰ ਹਰ ਤਰ੍ਹਾਂ ਦਾ ਕਿਰਦਾਰ ਕਰ ਸਕਦਾ। ਆਡੀਅੰਸ ਤੁਹਾਨੂੰ ਕਿਸ ਕਿਰਦਾਰ 'ਚ ਦੇਖਣਾ ਚਾਹੁੰਦੀ ਹੈ, ਇਹ ਜ਼ਿਆਦਾ ਇੰਪੋਰਟੈਂਸ ਇਸ ਗੱਲ ਦੀ ਹੈ। ਸੋ ਕੋਈ ਵੀ ਕਲਾਕਾਰ, ਕੋਈ ਵੀ ਸਿੰਗਰ, ਕੋਈ ਵੀ ਐਕਟਰ ਆਡੀਅੰਸ ਦਾ ਹੁੰਦਾ। ਐ ਤਾਂ ਮੇਰਾ ਤਾਂ ਬਹੁਤ ਦਿਲ ਕਰਦਾ ਕਿ ਮੈਂ ਬਹੁਤ ਇਸ ਤਰ੍ਹਾਂ ਦੀ ਫਿਲਮ ਕਰਾਂ ਜਾਂ ਕੋਈ ਇੱਦਾਂ ਦਾ ਐਕਸਪੈਰੀਮੈਂਟ ਕਰਾਂ, ਜੇ ਆਡੀਅੰਸ ਨੂੰ ਹੀ ਪਸੰਦ ਨਹੀਂ ਆਊਗਾ ਤਾਂ ਫਿਰ ਮੈਂ ਕੀ ਕਰੂੰਗਾ, ਹੈ ਨਾ? ਮੈਨੂੰ ਲੋਕ ਇੱਕ ਅਗਰੈਸ਼ਨ ਦੇ ਵਿੱਚ ਦੇਖਣਾ ਪਸੰਦ ਕਰਦੇ ਨੇ, ਐਕਸ਼ਨ 'ਚ ਦੇਖਣਾ ਪਸੰਦ ਕਰਦੇ ਨੇ, ਇਸ ਕਰਕੇ ਮੈਂ ਉੱਦਾਂ ਦੀਆਂ ਫਿਲਮਾਂ ਦਿੰਦਾ ਉਹਨਾਂ ਨੂੰ। ਔਰ ਕਿਸ਼ਨੇ ਮੋੜ ਮੋੜ ਦਾ ਜਿਹੜਾ ਕਰੈਕਟਰ ਸੀਗਾ, ਉਹ ਵੀ ਕਿਤੇ ਨਾ ਕਿਤੇ ਐਕਸ਼ਨ ਅਤੇ ਐਗਰੈਸ਼ਨ, ਬਾਗੀ ਸੁਭਾਅ ਦਾ ਬੰਦਾ, ਹੈ ਨਾ, ਉੱਦਾਂ ਦਾ ਕਿਰਦਾਰ ਸੀਗਾ ਔਰ ਉਹ ਮੇਰੀ ਪਰਸਨੈਲਿਟੀ ਨੂੰ ਬੜਾ ਸੂਟ ਕੀਤਾ ਔਰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਸਲਾਹਿਆ ਗਿਆ।
ਹੂੰ ਹੂੰ ਬਹੁਤ ਸਲਾਹਿਆ ਗਿਆ ਉਹ।
ਮੈਂ ਸੀਰੀਅਸਲੀ ਆਪਣੇ ਦਿਲ ਤੋਂ ਕਹਿ ਰਿਹਾ, ਮੈਨੂੰ ਨਹੀਂ ਸੀ ਪਤਾ ਕਿ ਮੈਂ ਉਸ ਕਿਰਦਾਰ 'ਚ ਇਹੋ ਜਿਹਾ ਕੀ ਕੀਤਾ ਜਿਹੜਾ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ। ਬਟ ਹੁਣ ਜਿੱਥੇ ਵੀ ਜਾਂਦਾ ਤਾਂ ਕਿਸ਼ਨੇ ਮੋੜ ਦੀ ਗੱਲ ਹੁੰਦੀ ਆ।
ਸੁਭਾਵਿਕ ਜੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਦੇਵ ਚੋਂ ਕਿਸ਼ਨੇ ਦੀ ਝਲਕ ਪੈਂਦੀ ਸੀ ਵੀ ਜੇ ਅਸੀਂ ਨਾ ਉਹ ਕਰਨ ਲੱਗੇ ਨੇ ਵੀ ਕਿਸ਼ਨਾ ਇਹੋ ਜਿਹੀ ਹੋਣਾ ਪੱਕੇ।
ਹਾਂ, ਇਹ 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 ਹੋ ਸਕਦਾ ਕਿ ਸਾਡੀ ਜਿਹੜੀ ਮੇਰੀ ਬੋਲ ਬਾਣੀ ਆ ਜਾਂ ਮੈਂ ਜਿੱਦਾਂ ਦਾ ਹੈਗਾ, ਉਹ ਦੇਸੀਪਣਾ ਡੁੱਲ ਡੁੱਲ ਪੈਂਦਾ ਸਾਡੇ 'ਚੋਂ। ਅਸੀਂ ਜੇ ਮਾਡਰਨ ਬਣਨਾ ਵੀ ਚਾਹੀਏ ਜਾਂ ਉਹ ਕਹਿੰਦੇ ਹੁੰਦੇ ਯੈਂਕੇ ਬਣਨਾ ਚਾਹੀਏ, ਬਣ ਨਹੀਂ ਸਕਦੇ, ਦੇਸੜ ਦੇ ਦੇਸੀ ਰਹਾਂਗੇ। ਤਾਂ ਉਹ ਲੋਕ ਪਸੰਦ ਕਰਦੇ ਉੱਦਾਂ ਦਾ ਕਿਰਦਾਰ ਔਰ ਕਿਸ਼ਨੇ ਦਾ ਕਿਰਦਾਰ ਇਸ ਕਰਕੇ ਉਹਨਾਂ ਨੂੰ ਚੰਗਾ ਲੱਗਿਆ। ਇੱਕ ਤਾਂ ਮੈਂ ਖੁਦ ਮਾਲਵੇ ਦਾ, ਮਲਵਈ ਬੋਲੀ ਅਤੇ ਉੱਦਾਂ ਦਾ ਡੀਲ ਡੋਲ ਸੀ, ਥੋੜ੍ਹਾ ਵੇਟ ਵੂਟ ਗੇਨ ਹੋਇਆ ਸੀ, ਚੰਗਾ ਲੱਗਿਆ ਲੋਕਾਂ ਨੂੰ ਉਹ ਕਿਰਦਾਰ। ਉਸ ਕਿਰਦਾਰ ਦੇ ਵਿੱਚੋਂ ਆਪਣਾ ਆਪ ਦੇਖਿਆ ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ, ਹੈ ਨਾ। ਸੋ ਐਪਰੀਸ਼ੀਏਟ ਕੀਤਾ ਉਹਨਾਂ ਨੇ, ਸਭ ਦਾ thanks. ਇੱਦਾਂ ਹੀ ਪਿਆਰ ਬਣਾਈ ਰੱਖੋ।
ਗਾਮੇ ਪਹਿਲਵਾਨ ਨੂੰ ਵੀ ਹੁਣ ਉਹਨੇ ਗਾਮਾ ਬਲੈਕੀ ਨੂੰ ਪਹਿਲਵਾਨ ਗਾਮੇ ਬਲੈਕੀ ਨੂੰ ਵੀ ਉਹਨੇ ਪਿਆਰ ਮਿਲੂ।
ਗਾਮਾ ਪਹਿਲਵਾਨ ਨਹੀਂ ਹੈਗਾ, ਗਾਮਾ ਬਲੈਕ ਹੀ। ਗਾਮੇ ਬਲੈਕੀ ਨੂੰ ਉਨਾ ਹੀ ਪਿਆਰ ਮਿਲਣਾ, ਕਿਉਂਕਿ ਗਾਮਾ ਬਲੈਕੀਆ ਬਹੁਤ ਤੁਹਾਨੂੰ ਰਵਾਊਗਾ, ਹਸਾਓ, ਕਾਮੇਡੀ ਕਰਨ ਵਾਲੇ ਹੋਰ ਪਾਤਰ ਨੇ, ਬਟ ਗਾਮਾ ਬਲੈਕੀਆ ਤੁਹਾਨੂੰ ਰਵਾ ਕੇ ਜਾਊਗਾ ਲਾਸਟ ਦੇ ਵਿੱਚ।
ਹੂੰ ਜੀ, ਜਪਜੀ ਤੋਂ ਜਾਣਦੇ ਹਾਂ। ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਹੈ ਬਲੈ ਇਸ ਦੇ ਵਿੱਚ ਬਲੈਕੀ ਦੇ ਵਿੱਚ ਤੁਸੀਂ ਕਿਵੇਂ ਉੱਭਰ ਕੇ ਆ ਰਹੇ ਹੋ?
ਅ ਨਿੰਮੋ ਨਾਮ ਦਾ ਕੈਰੈਕਟਰ ਹੈ ਜੀ ਤੇ ਤਿੰਨ ਸ਼ੇਡਸ ਨੇ ਇਸ ਕੈਰੈਕਟਰ ਦੇ। ਸੋ ਪੋਲੀਟੀਸ਼ੀਅਨ ਵੀ, ਪੋਲਿਟਿਕਸ ਵੀ ਆਉਂਦੀ ਹੈ ਕਿਤੇ ਨਾ ਕਿਤੇ ਜਾ ਕੇ ਕੁੜੀ ਸਟੋਰੀ 'ਚ, ਸੋ ਬਹੁਤ ਪਿਆਰਾ ਸ਼ੇਡ ਹੈ।
ਜਿਸ ਤਰ੍ਹਾਂ ਜਪਜੀ ਖਹਿਰਾ ਪਿਛਲੀਆਂ ਫਿਲਮਾਂ ਦੇ ਵਿੱਚ ਉੱਭਰ ਕੇ ਆ ਰਹੇ ਆ, ਇਸ ਵਾਰ ਕੀ ਤੁਹਾਡਾ ਹੈ ਮਨ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਲੱਗੇਗਾ ਤੁਹਾਡਾ ਕਿਰਦਾਰ?
ਇਹ ਤਾਂ ਹੁਣ ਸਾਰੇ ਦੱਸਣਗੇ ਵੀ ਕਿੱਦਾਂ ਦਾ ਲੱਗੇਗਾ। ਮੈਨੂੰ ਤਾਂ ਵਧੀਆ ਹੀ ਲੱਗਣਾ, ਮੈਂ ਤਾਂ ਹੀ ਕੀਤਾ, ਮੈਨੂੰ ਅੱਛਾ ਲੱਗਾ। ਇਹ ਤਾਂ ਹੁਣ ਬਾਕੀ ਸਾਰੇ ਅੱਠ ਮਾਰਚ ਨੂੰ ਜਦੋਂ ਦੇਖਣਗੇ ਫਿਲਮ, ਉਹ ਦੱਸਣਗੇ ਸਹੀ।
ਤੁਹਾਡੇ ਤੋਂ ਜਾਣਨਾ ਚਾਹਾਂਗੇ ਮੈਮ, ਆਪਣੇ ਬਾਰੇ ਥੋੜ੍ਹਾ ਦੱਸੋ ਇਸ ਫਿਲਮ ਦੇ ਰਿਗਾਰਡਿੰਗ।
ਅ, ਮੇਰਾ ਕੈਰੈਕਟਰ ਦੇਵ ਦੇ ਆਪੋਜ਼ਿਟ ਹੈ। ਮੈਂ ਦੇਵ ਦੀ ਵਾਈਫ ਦਾ ਕੈਰੈਕਟਰ ਪਲੇ ਕਰ ਰਹੀ ਹਾਂ ਐਂਡ ਇਸ ਤੋਂ ਜ਼ਿਆਦਾ ਅਗਰ ਦੱਸੂੰਗੀ ਤਾਂ ਸਾਰਾ ਕੁਝ ਹੀ <laughs> ਤੁਹਾਨੂੰ ਪਤਾ ਲੱਗ ਜਾਊਗਾ, ਫਿਰ ਫਿਲਮ ਨਹੀਂ ਦੇਖੋਗੇ ਤਾਂ ਰਹਿਣ ਦਿਓ।
ਫਿਰ ਫਿਲਮ ਨਹੀਂ ਦੇਖਣੀ। ਜੀ
ਬਟ ਗੁੱਡ ਗੁੱਡ ਕੈਰੈਕਟਰ ਹੈ ਅ, ਜੋ ਇੱਕ ਅੱਛਾ ਆਰਕ देता है फिल्म में, एक ट्विस्ट लाता है and I think everybody will like that.
ਚਲੋ, ਸ਼ੁਭਕਾਮਨਾਵਾਂ ਦੇਵ ਭਾਜੀ ਸਾਡੇ ਵੱਲੋਂ।
Thank you, thank you ਬਾਈ ਜੀ, thank.
ਤੇ ਦੋਸਤੋ, ਹੁਣ ਗਾਮਾ Blackia ਅੱਠ ਮਾਰਚ ਨੂੰ ਕੀ ਧੁੰਮ ਪਾ ਰਿਹਾ, ਇਹ ਤੁਸੀਂ ਦੱਸਣਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।